ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਪੂੜੀਆਂ ਬਣਾਉਣ ਲੱਗੇ ਆਪਾਂ ਬਿਲਕੁਲ ਆਸਾਨ ਤਰੀਕੇ ਨਾਲ। ਜ਼ਰੂਰੀ ਨਹੀਂ ਮੈਦੇ ਦੀਆਂ ਪੂੜੀਆਂ ਬਣਦੀਆਂ, ਆਟੇ ਦੀਆਂ ਪੂੜੀਆਂ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋ ਜਾਂਦੀਆਂ। ਕ੍ਰਿਸਪੀ ਵੀ ਉਨੀਆਂ ਬਣਦੀਆਂ, ਟੇਸਟੀ ਵੀ ਉਨੀਆਂ ਬਣਦੀਆਂ ਆ। ਤੇ ਆਪਾਂ ਜਿਹੜੀਆਂ ਅਜਵਾਇਣ ਤੇ ਮੇਥੀ ਵਾਲੀਆਂ ਪੂੜੀਆਂ ਬਣਾ ਕੇ ਤਿਆਰ ਕਰਨੀ, ਇਹਦੇ ਵਾਸਤੇ ਜਿੰਨੀਆਂ ਕੁ ਪੂੜੀਆਂ ਤੁਸੀਂ ਬਣਾਉਣੀਆਂ ਉਨਾ ਕੁ ਤੁਸੀਂ ਆਟਾ ਉਸ ਹਿਸਾਬ ਨਾਲ ਲੈ ਲਓ। ਆਟਾ ਆਪਾਂ ਛਾਣ ਲਿਆ ਨਾਰਮਲ ਜਿਹਦੀ ਆਪਾਂ ਰੋਟੀ ਬਣਾਉਂਦੇ ਆ, ਮੈਦਾ ਬਿਲਕੁਲ ਨਹੀਂ ਅਸੀਂ ਇਹਦੇ ਵਿੱਚ ਪਾਇਆ। ਤੇ ਇਹ ਮੇਥੀ ਜਿਹੜੀ ਆ ਸੁੱਕੀ, ਉਹ ਇਹ ਹੱਥ ਤੇ ਕ੍ਰਸ਼ ਕਰਕੇ ਤੇ ਇਹ ਆਪਾਂ ਪਾ ਦਿੱਤੀ ਆ। ਥੋੜੀ ਜਿਹੀ ਅਜਵਾਇਣ ਮਸਲ ਕੇ ਵਿੱਚ ਇਹਦੇ ਪਾ ਦਿੰਨੇ ਆ। ਅਜਵਾਇਣ ਦੇ ਨਾਲ ਜਿਹੜਾ ਹਾਜ਼ਮਾ ਵਧੀਆ ਰਹਿੰਦਾ ਆ ਤੇ ਤਲੀ ਚੀਜ਼ ਆਪਾਂ ਕੋਈ ਵੀ ਖਾਂਦੇ ਇਹਦੇ ਨਾਲ ਜਿਹੜੀ ਹਜਮ ਹੋ ਜਾਂਦੀ ਆ, ਤੇ ਅਜਵਾਇਣ ਜ਼ਰੂਰ ਪਾ ਲੈਣੀ ਚਾਹੀਦੀ ਆ। ਤੇ ਥੋੜਾ ਜਿਹਾ ਆਪਾਂ ਪਾ ਲੈਂਦੇ ਇਹਦੇ ਵਿੱਚ ਨਮਕ, ਟੇਸਟੀ ਹੋ ਜਾਊਗੀਆਂ ਇਹ। ਤੇ ਇਹਨੂੰ ਆਪਾਂ ਇਦਾਂ ਮਿਲਾ ਲੈਂਦੇ ਆ। ਤੇਲ ਵਗੈਰਾ ਆਪਾਂ ਕੁਛ ਨਹੀਂ ਇਹਦੇ ਵਿੱਚ ਪਾਇਆ ਤੇ ਸਿਰਫ ਮੇਥੀ, ਅਜਵਾਇਣ ਤੇ ਨਮਕ ਥੋੜਾ ਜਿਹਾ ਪਾਇਆ ਆਪਾਂ। ਤੇ ਹੁਣ ਆਪਾਂ ਪਾਣੀ ਪਾ ਕੇ ਆਟੇ ਨੂੰ ਨਾ ਹੀ ਬਹੁਤਾ ਨਰਮ ਕਰਨਾ ਹੈ ਤੇ ਨਾ ਹੀ ਬਹੁਤਾ ਇਹਨੂੰ ਹਾਰਡ ਰੱਖਣਾ ਆਪਾਂ। ਤੇ ਜਿੱਦਾਂ ਦੀ ਆਪਾਂ ਰੋਟੀ ਬਣਾਉਂਦੇ ਆ ਉਹਦੇ ਨਾਲ ਥੋੜਾ ਜਿਹਾ ਹਾਰਡ ਰੱਖ ਲਵਾਂਗੇ, ਸਖਤ ਰੱਖ ਲਵਾਂਗੇ ਤੇ ਜ਼ਿਆਦਾ ਨਹੀਂ ਇਹਨੂੰ ਸਖਤ ਰੱਖਣਾ ਆਪਾਂ। ਬਹੁਤ ਹੀ ਟੇਸਟੀ ਕ੍ਰਿਸਪੀ ਪੂੜੀਆਂ ਬਣ ਕੇ ਆਪਣੀਆਂ ਤਿਆਰ ਹੋਊਗੀਆਂ ਬਿਲਕੁਲ ਸੌਖੇ ਤਰੀਕੇ ਦੇ ਨਾਲ। ਤੇ ਜਿਹੜੀਆਂ ਆਪਾਂ ਬਾਜ਼ਾਰਾਂ ਦੇ ਵਿੱਚੋਂ ਲੈ ਕੇ ਖਾਂਦੇ ਨਾ, ਆਪਾਂ ਘਰੇ ਜਿਹੜੀਆਂ ਆਟੇ ਦੀਆਂ ਪੂੜੀਆਂ ਬਣਾ ਕੇ ਖਾ ਸਕਦੇ ਆ। ਜ਼ਰੂਰੀ ਨਹੀਂ ਆਪਾਂ ਮੈਦੇ ਦੀਆਂ ਪੂੜੀਆਂ ਬਣਾਉਣੀਆਂ ਆ। ਤੇ ਆਟਾ ਆਪਾਂ ਚੰਗੀ ਤਰ੍ਹਾਂ, ਆਟਾ ਜਿਹੜਾ ਆ ਆਪਾਂ ਨੂੰ ਵਧੀਆ ਮੁਲਾਇਮ ਜਿਹਾ ਗੁੰਨਣਾ ਚਾਹੀਦਾ, ਤਾਂ ਆਪਣੀ ਪੂੜੀ ਜਿਹੜੀ ਵਧੀਆ ਬਣੂਗੀ, ਨਹੀਂ ਤਾਂ ਪੂੜੀਆਂ ਆਪਣੀਆਂ ਜਿਹੜੀਆਂ ਤਿੜਦੀਆਂ ਰਹਿੰਦੀਆਂ ਆ, ਉਹਦੇ ਵਿੱਚ ਤੇੜਾਂ ਜਿਹੀਆਂ ਆਉਂਦੀਆਂ ਰਹਿੰਦੀਆਂ ਆ। ਆਟੇ ਨੂੰ ਵਧੀਆ ਤਰੀਕੇ ਨਾਲ ਗੁੰਨ ਲਓ ਤੁਸੀਂ। ਤੇ ਇੱਥੇ ਤੁਸੀਂ ਇਹਦੇ ਵਿੱਚ ਆਲੂ ਪਾਉਣੇ ਚਾਹੁੰਦੇ ਤਾਂ ਆਲੂ ਵੀ ਪਾ ਸਕਦੇ ਆ, ਪਰ ਆਪਾਂ ਆਲੂ ਨਹੀਂ ਪਾਏ। ਮਸਾਲਾ ਪੂੜੀ ਆਪਾਂ ਇਸ ਤਰ੍ਹਾਂ ਬਣਾ ਕੇ ਤਿਆਰ ਕਰਨ ਲੱਗੇ ਆ। ਤੇ ਆਟੇ ਨੂੰ ਚੰਗੀ ਤਰ੍ਹਾਂ ਜਿਹੜਾ 5-7 ਮਿੰਟ ਲਾ ਕੇ ਨਾ, 10 ਮਿੰਟ ਲਾ ਕੇ ਵਧੀਆ ਤਰੀਕੇ ਨਾਲ ਆਟੇ ਨੂੰ ਗੁੰਨੋ। ਤੇ ਥੋੜਾ ਜਿਹਾ ਜਦੋਂ ਆਟਾ ਇਦਾਂ ਗੁੱਝ ਜਾਵੇ, ਇਹਨੂੰ ਢੱਕ ਕੇ ਰੱਖ ਦਿਓ। ਦੁਬਾਰਾ ਫਿਰ ਇਹਨੂੰ ਗੁੰਨ ਲਓ ਤਾਂ ਵਧੀਆ ਤਰੀਕੇ ਨਾਲ ਦੇ ਵਿੱਚ ਜਿਹੜੀ ਕਣੀ ਹੁੰਦੀ ਆ ਉਹ ਐਨ ਮਰ ਜਾਂਦੀ ਆ ਤੇ ਵਧੀਆ ਆਟਾ ਆਪਣਾ ਨਰਮ ਬਣ ਕੇ ਤਿਆਰ ਹੋ ਜਾਂਦਾ। ਬਹੁਤ ਹੀ ਵਧੀਆ ਮੁਲਾਇਮ ਆਟਾ ਆਪਣਾ ਤਿਆਰ ਹੁੰਦਾ ਹੈ। ਤੇ ਇਸ ਤਰ੍ਹਾਂ ਦਾ ਆਟਾ ਜਿਹੜਾ ਆਪਾਂ ਲਾਉਣਾ ਆ ਪੂੜੀ ਵਾਸਤੇ, ਠੀਕ ਆ ਜੀ। ਦੇਖੋ ਬਹੁਤ ਸੋਹਣਾ ਆਟਾ ਆਪਣਾ ਐਨ ਵਧੀਆ ਗੁੱਝਿਆ ਆ। ਤੇ ਫਿਰ ਆਪਾਂ ਇਹਦੀਆਂ ਕਰਦੇ ਆ ਪੂੜੀਆਂ ਤਿਆਰ। ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ ਜੀ। ਪਲੀਜ਼ ਮੇਰੇ ਚੈਨਲ ਨੂੰ ਸਪੋਰਟ ਕਰਿਆ ਕਰੋ ਜੀ, ਤੁਹਾਡੀ ਸਪੋਰਟ ਦੀ ਮੈਨੂੰ ਲੋੜ ਆ। ਵੀਡੀਓ ਆਪਾਂ ਤੁਹਾਨੂੰ ਪਤਾ ਹੈ ਬਿਲਕੁਲ ਆਸਾਨ ਜਿਹੇ ਤਰੀਕੇ ਨਾਲ ਬਣਾ ਕੇ ਤਿਆਰ ਕਰਦੇ ਹੁੰਨੇ ਆ। ਤੇ ਪੇੜਾ ਨਾਰਮਲ ਲੈ ਲਿਆ ਆਪਾਂ, ਰੋਟੀ ਨਾਲ ਥੋੜ੍ਹਾ ਜਿਹਾ ਛੋਟਾ ਲੈਣਾ ਆ। ਤੇ ਪਹਿਲਾਂ ਆਪਾਂ ਪੂੜੀਆਂ ਤਿਆਰ ਕਰਕੇ ਰੱਖ ਲੈਣੀਆਂ, ਕਿਉਂਕਿ ਫਟਾਫਟ ਫਿਰ ਤਲਣੀਆਂ ਪੈਂਦੀਆਂ। ਇਸ ਕਰਕੇ ਆਪਾਂ ਪਹਿਲਾਂ ਜਿਹੜੀਆਂ ਜਿੰਨੀਆਂ ਵੀ 5-7 ਪੂੜੀਆਂ ਬਣਾਉਣੀਆਂ ਨਾ, ਪਹਿਲਾਂ ਆਪਾਂ ਪੂੜੀਆਂ ਵੇਲ ਕੇ ਰੱਖ ਲੈਣੀਆਂ। ਆਪਾਂ ਆਟਾ ਨਹੀਂ ਲਾਇਆ, ਸੁੱਕੇ ਆਟੇ ਨਾਲ ਵੀ ਬਣ ਜਾਂਦੀਆਂ। ਉਹਦੇ ਨਾਲ ਤੇਲ ਜਿਹੜਾ ਬਹੁਤ ਖਰਾਬ ਹੁੰਦਾ ਆਪਣਾ, ਤੇਲ ਦੇ ਵਿੱਚ ਆਟਾ ਚੱਲ ਜਾਂਦਾ ਆ ਤੇ ਤੇਲ ਖਰਾਬ ਹੁੰਦਾ ਫਿਰ। ਇਸ ਕਰਕੇ ਤੁਸੀਂ ਜੇ ਇੱਦਾਂ ਮਾੜਾ ਜਿਹਾ ਤੇਲ ਲਾ ਲਿਆ ਆਪਾਂ, ਚਕਲੇ ਨੂੰ ਵੀ ਲਾ ਲਿਆ ਤੇ ਵੇਲਣੇ ਨੂੰ ਵੀ ਲਾ ਲਿਆ, ਤੇ ਪੂੜੀ ਜਿਹੜੀ ਆਟੇ ਦੀ ਆ ਨਾਰਮਲ ਆਰਾਮ ਨਾਲ ਬੇਲ ਹੋ ਜਾਂਦੀ। ਇਹ ਮੈਦੇ ਦੀ ਜਿਹੜੀ ਥੋੜੀ ਜਿਹੀ ਇਕੱਠੀ ਹੁੰਦੀ ਰਹਿੰਦੀ ਆ, ਤੇ ਆਟੇ ਦੀ ਜਿਹੜੀ ਨਾਰਮਲ ਪੂੜੀ ਆ, ਉਹ ਬੜੀ ਆਸਾਨੀ ਨਾਲ ਬੇਲ ਹੋ ਜਾਂਦੀ। ਪਹਿਲਾਂ ਹੀ ਆਪਾਂ ਪੰਜ ਸੱਤ ਪੂੜੀਆਂ ਇੱਦਾਂ ਤਿਆਰ ਕਰਕੇ ਰੱਖ ਲਈਆਂ। ਤੇਲ ਆਪਾਂ ਜਿਹੜਾ ਗਰਮ ਰੱਖਿਆ ਆ, ਤੇਲ ਪਹਿਲਾਂ ਚੰਗੀ ਤਰ੍ਹਾਂ ਗਰਮ ਕਰ ਲਓ ਤੇ ਤਾਂ ਹੀ ਪੂੜੀ ਆਪਣੀ ਫੁੱਲੂਗੀ ਵਧੀਆ ਤਰੀਕੇ ਨਾਲ। ਠੀਕ ਹੈ ਜੀ, ਹੁਣ ਆਪਾਂ ਇੱਕ ਇੱਕ ਪੂੜੀ ਪਾਈ ਜਾਂਦੇ। ਮੈਂ ਛੋਟੀ ਜਿਹੀ ਕੜਾਈ ਲਈ, ਥੋੜਾ ਜਿਹਾ ਤੇਲ ਪਾਇਆ ਜਿਹਦੇ ਵਿੱਚ ਬਸ ਇੱਕ ਪੂੜੀ ਆਰਾਮ ਨਾਲ ਪੈ ਜਾਵੇ, ਤੇ ਕਿਉਂਕਿ ਆਪਾਂ ਥੋੜੀਆਂ ਬਣਾਉਣੀਆਂ, ਜ਼ਿਆਦਾ ਤੇਲ ਫਿਰ ਕਾਹਨੂੰ ਵੇਸਟ ਕਰਨਾ। ਆਪਾਂ ਥੋੜਾ ਜਿਹਾ ਜਿਹੜਾ ਆ ਤੇਲ ਪਾਇਆ। ਇਹਨੂੰ ਵੀ ਬਾਅਦ ਚ ਆਪਾਂ ਦੁਬਾਰਾ ਕੋਈ ਚੀਜ਼ ਤਲਣੇ ਲਈ ਰੱਖ ਲੈਣੀ, ਨਹੀਂ ਤਾਂ ਇਹਦਾ ਤੜਕਾ ਲਾ ਲਓ ਤੇ ਤੜਕਾ ਲਾ ਕੇ ਇਹਨੂੰ ਖਤਮ ਕਰ ਦਿਓ, ਹਨਾ। ਜ਼ਿਆਦਾ ਦੇਰ ਜਿਹੜਾ ਕੜਿਆ ਤੇਲ ਜ਼ਿਆਦਾ ਦੇਰ ਨਹੀਂ ਰੱਖਣਾ ਚਾਹੀਦਾ ਤੇ ਉਹ ਬਹੁਤ ਸੰਘਣਾ ਹੋ ਜਾਂਦਾ, ਸਹੀ ਨਹੀਂ ਰਹਿੰਦਾ ਉਹ। ਇਸ ਕਰਕੇ ਤੇਲ ਨੂੰ ਜ਼ਿਆਦਾ ਟਾਈਮ ਜਿਹੜਾ ਐਦਾਂ ਕੋਈ ਚੀਜ਼ ਬਣਾ ਲਈ ਹੈ ਨਾ, ਕੜਿਆ ਤੇਲ ਜ਼ਿਆਦਾ ਟਾਈਮ ਨਾ ਰੱਖੋ ਉਹਨੂੰ। ਤੇ ਦੇਖੋ ਪੂੜੀ ਕਿੰਨੀ ਸੋਹਣੀ ਫੁੱਲ ਕੇ ਤਿਆਰ ਹੋ ਗਈ ਆ ਇਹ ਬਿਲਕੁਲ ਆਸਾਨ ਤਰੀਕੇ ਨਾਲ। ਸਾਰੀਆਂ ਪੂੜੀਆਂ ਆਪਾਂ ਇੱਦਾਂ ਤਿਆਰ ਕਰ ਲੈਣੀਆਂ ਆ। ਵੀਡੀਓ ਮੇਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਲਿਓ ਜੀ, ਸ਼ੇਅਰ ਕਰ ਲਿਓ, ਕਮੈਂਟ ਕਰਕੇ ਦੱਸ ਦਿਓ ਕਿੱਥੋਂ ਸਾਡੀ ਵੀਡੀਓ ਤੁਸੀਂ ਦੇਖਦੇ ਆ ਤੇ ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ। ਇਸ ਤਰ੍ਹਾਂ ਇੱਕ ਇੱਕ ਆਪਾਂ ਕੜਾਹੀ ਉਹਦੇ ਵਿੱਚੋਂ ਕੱਢੀ ਜਾਣੀ ਤੇ ਛਾਣਨੀ 'ਚ ਰੱਖੀ ਜਾਣੀ ਤਾਂ ਕਿ ਵਾਧੂ ਤੇਲ ਜਿਹੜਾ ਨਿਕਲ ਜਵੇ। ਆਪਾਂ 7-8 ਪੂੜੀਆਂ ਬਣਾਈਆਂ, ਸਾਰੀਆਂ ਬਣਾ ਕੇ ਤਿਆਰ ਕਰ ਲਈਆਂ। ਦੇਖੋ ਕਿੰਨੀਆਂ ਸੋਹਣੀਆਂ ਐਨ ਫੁੱਲੀਆਂ ਪੂੜੀਆਂ ਆਪਣੀਆਂ ਬਣ ਕੇ ਤਿਆਰ ਹੋਈਆਂ। ਚਣੇ ਆਪਾਂ ਪਹਿਲੇ ਬਣਾ ਲਏ ਆ, ਨਾਰਮਲ ਜਿੱਦਾਂ ਆਪਾਂ ਬਣਾਉਣੇ ਹੀ ਆ, ਤੇ ਆਲੂ ਉਬਾਲ ਲਏ, ਚਣੇ ਵੀ ਉਬਾਲ ਲਏ ਆ, ਉਹ ਆਪਾਂ ਪਹਿਲੇ ਬਣਾ ਕੇ ਰੱਖ ਲਏ ਸੀ। ਨਾਲ ਲੈ ਲਿਆ ਦਹੀਂ ਤੇ ਨਾਲ ਲੈ ਲਿਆ ਚਣੇ। ਪੂੜੀਆਂ ਦੇਖੋ ਬਹੁਤ ਸੋਹਣੀਆਂ ਬਣੀਆਂ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।